Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਪਤੀ ਦੀ ਮੌਤ ਦੇ 11 ਘੰਟੇ ਬਾਅਦ ਪਤਨੀ ਵੀ ਦੁਨੀਆ ਨੂੰ ਕਹਿ ਗਈ ਅਲਵਿਦਾ। ਵਿਆਹ ਦੋ ਸਰੀਰਾਂ ਦਾ ਨਹੀਂ, ਦੋ ਆਤਮਾਵਾਂ ਦਾ ਮਿਲਾਪ ਹੈ। ਸੰਸਾਰ ਤੇ ਜਿਸ ਨੇ ਵੀ ਜਨਮ ਲਿਆ, ਸਮਾਂ ਆਉਣ ਤੇ ਉਸ ਨੂੰ ਇੱਕ ਨਾ ਇੱਕ ਦਿਨ ਦੁਨੀਆ ਤੋਂ ਰੁਖਸਤ ਹੋਣਾ ਪੈਂਦਾ ਹੈ। ਪਰ ਕੁਝ ਅਜਿਹੇ ਵੀ ਇਨਸਾਨ ਹਨ ਜੋ ਦੁਨੀਆ ਤੋਂ ਜਾਣ ਬਾਅਦ ਵੀ ਆਪਣੇ ਪਿਆਰ ਦੀ ਕਹਾਣੀ ਪਿੱਛੇ ਛੱਡ ਜਾਂਦੇ ਹਨ। ਅਜਿਹੀ ਹੀ ਦਾਸਤਾਂ ਸਾਹਮਣੇ ਆਈ ਹੈ ਪਿੰਡ ਕੋਟਲੀ ਵਸਾਵਾ ਸਿੰਘ, ਬਲਾਕ ਵਲਟੋਹਾ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਫੌਜੀ ਦਲ ਸਿੰਘ ਦੀ, ਜੋ ਕਿ 90 ਸਾਲ ਦੀ ਉਮਰ ਭੋਗ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦੀ ਮੌਤ ਦੇ 11 ਘੰਟੇ ਬਾਅਦ ਉਹਨਾਂ ਦੀ ਧਰਮ ਪਤਨੀ ਸਵਰਨ ਕੌਰ, ਜੋ ਕਿ 88 ਸਾਲ ਦੀ ਉਮਰ ਦੇ ਸਨ, ਉਹ ਵੀ ਆਪਣੇ ਜੀਵਨ ਸਾਥੀ ਦੇ ਵਿਛੋੜੇ ਕਾਰਨ ਸੰਸਾਰ ਨੂੰ ਅਲਵਿਦਾ ਕਹਿ ਗਏ। ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੋਵਾਂ ਦਾ ਇਕੱਠਾ ਸੰਸਕਾਰ ਕੀਤਾ ਗਿਆ। ਪਿੰਡ ਦੇ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਆਪਸ ਵਿੱਚ ਬਹੁਤ ਹੀ ਪਿਆਰ ਸੀ ਅਤੇ ਬਹੁਤ ਹੀ ਮਿਲਣਸਾਰ ਸਨ।
ਹਾਂਜੀ ਸਾਹਿਬ ਜੀ, ਆਪਣੇ ਬਾਪੂ ਜੀ ਔਰ ਮਾਤਾ ਜੀ ਅੱਜ ਦੋਨੇ ਇਕੱਠੇ ਚੜ੍ਹਾਈ ਕਰ ਗਏ ਤੇ ਇਹਨਾਂ ਦੇ ਥੋੜ੍ਹਾ ਜੀਵਨ ਬਾਰੇ ਸਾਨੂੰ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਵਿੰਦਰ ਸਿੰਘ, ਪਿੰਡ ਕੋਟਲੀ ਵਸਾਵਾ ਸਿੰਘ। ਮੇਰੇ ਪਿਤਾ ਸਰਦਾਰ ਦਲ ਸਿੰਘ ਫੌਜੀ, ਇਹ ਸਿਗਨਲ ਕੋਰ ਦੇ ਵਿੱਚ 20 ਸਾਲ ਸਰਵਿਸ ਕਰਕੇ ਆਏ ਆ। ਉਹ ਤੋਂ ਬਾਅਦ ਆਣ ਕੇ ਪਿੰਡ ਖੇਤੀਬਾੜੀ ਕਰਦੇ ਸੀ। ਖੇਤੀਬਾੜੀ ਕਰਦਿਆਂ ਕਰਦਿਆਂ ਅਚਾਨਕ ਹੀ ਬਿਮਾਰ ਹੋ ਗਏ ਆ ਤੇ ਬਿਮਾਰ ਹੋਣ ਦੇ ਨਾਲ ਇਹਨਾਂ ਗੁਰਦੇ ਫੇਲ ਹੋ ਗਏ ਆ। ਉਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਆ। ਡੈਥ ਹੋਣ ਤੋਂ ਬਾਅਦ ਮਾਤਾ ਵੀ ਇਹਨਾਂ ਦੇ ਵਿਯੋਗ ਦੇ ਵਿੱਚ ਵੀ ਹੌਕਾ ਲੈ ਗਈ ਹੈ ਜੀ, ਤੇ ਉਹ ਵੀ ਬਸ ਉਹ ਸਦਮਾ ਨਹੀਂ ਸਹਾਰ ਸਕੀ।
ਮਤਲਬ ਇਹਨਾਂ ਦੇ ਕਿੰਨੇ ਘੰਟਿਆਂ ਦੇ ਵਿੱਚ ਫਰਕ ਸੀ ਜੀ?
ਡੈਡੀ ਰਾਤੀ 1 ਵਜੇ, ਇਹ ਰਾਤੀ 26 ਤਰੀਕ ਸੀ।
ਹਾਂਜੀ, 27 ਨੂੰ ਹੋਏ ਨਾ ਫਿਰ?
ਤਾਂ 27 ਤਰੀਕ ਨੂੰ ਰਾਤ ਨੂੰ 1 ਵਜੇ, 1:30 ਵਜੇ ਪੂਰੇ ਹੋਏ ਆ।
ਹਾਂਜੀ।
ਤੇ ਮਾਤਾ 27 ਤਰੀਕ ਨੂੰ ਹੀ, 2023 ਨੂੰ, ਤੇ ਦੁਪਹਿਰੇ 1, 1:30 ਵਜੇ ਮਾਤਾ ਪੂਰੇ ਹੋਈ ਹੈ ਜੀ। 12 ਘੰਟੇ ਬਾਅਦ ਪਹਿਲਾਂ ਡੈਡੀ ਪੂਰਾ, 12 ਘੰਟੇ ਬਾਅਦ ਇੱਕ ਮਾਤਾ ਪੂਰੀ ਹੋ ਗਈ ਹੈ। ਤੇ ਦੋਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਤੇ ਇਹਨਾਂ ਦੇ ਤੁਸੀਂ ਆਪਣਾ ਪਹਿਲੋਂ ਨਾਂ ਦੱਸੋ ਜੀ।
ਸੁਖਵੰਤ ਸਿੰਘ।
ਤੇ ਆਪਣੇ ਮੰਮੀ ਡੈਡੀ ਜਿਹੜੇ ਅੱਜ ਆਪਣੇ ਪੂਰੇ ਸਵਾਸ ਪੂਰੇ ਕਰਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਬਿਰਾਜੇ, ਇਹਨਾਂ ਦੇ ਥੋੜ੍ਹਾ ਜੀਵਨ ਬਾਰੇ ਕੋਈ ਚਾਨਣਾ ਪਾਓ ਜੀ, ਕਿੱਦਾਂ ਦਾ ਸੀ ਸੁਭਾਅ ਇਹਨਾਂ ਦਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਬਹੁਤ ਵਧੀਆ ਸੁਭਾਅ ਸੀ। ਇਹਨੂੰ ਪੁੱਛ ਲਓ, ਬਹੁਤ ਵਧੀਆ ਸੁਭਾਅ ਸੀ ਇਹਨਾਂ ਦਾ। ਅੰਮ੍ਰਿਤਧਾਰੀ ਸੀ, ਅੰਮ੍ਰਿਤਧਾਰੀ ਸੀ।
ਤੇ ਮੇਰਾ ਕਹਿਣ ਦਾ ਭਾਵ ਇਹ ਆ ਵੀ ਸੁਭਾਅ ਬਾਰੇ ਮੈਂ ਇਹ ਚੀਜ਼ ਤੁਹਾਨੂੰ ਪੁੱਛ ਰਿਹਾ ਵੀ ਪਿੰਡ ਦੇ ਵਿੱਚ ਇਹਨਾਂ ਦਾ ਕਿੰਨਾ ਕੁ ਮਿੱਠਾ ਵਰਤਾਵਾ ਸੀ, ਕਿਉਂਕਿ ਮੈਂ ਸਵੇਰ ਦਾ ਆ ਕੇ ਕਾਫੀ ਮੈਨੂੰ ਕੀ ਆਂਹਦੇ, ਮੇਰੀਆਂ ਮਾਵਾਂ ਭੈਣਾਂ ਵੀ ਮਿਲੀਆਂ, ਉਹਨਾਂ ਨੇ ਵੀ ਦੱਸਿਆ ਤੇ ਹੋਰ ਵੀ ਮੇਰੇ ਕਈ ਵੀਰ ਮਿਲੇ ਆ ਤੇ ਕਹਿੰਦੇ ਸੀ ਬੜੀ ਇਹਨਾਂ ਦੀ ਮਿੱਠੀ ਮਤਲਬ ਬੋਲੀ ਔਰ ਮਿਹਨਤੀ, ਕਿਉਂਕਿ ਫੌਜੀ ਜਿਹੜੇ ਉਹ ਹਮੇਸ਼ਾ ਮਿਹਨਤੀ ਹੁੰਦੇ ਆ। ਇਹਨਾਂ ਬਾਰੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਦਵਿੰਦਰ ਸਿੰਘ ਜੀ, ਤੁਸੀਂ ਥੋੜ੍ਹਾ
ਦੇਖੋ ਜੀ, ਆਰਮੀ ਚੋਂ ਰਿਟਾਇਰ ਆਏ ਆ।
ਹਾਂਜੀ।
ਬਾਅਦ ਚ ਆਣ ਕੇ ਪਿੰਡ ਖੇਤੀਬਾੜੀ ਕਰਦੇ ਰਹੇ ਆ।
ਹਾਂਜੀ।
ਫਿਰ ਇਹ ਅੰਮ੍ਰਿਤਧਾਰੀ ਸਿੰਘ ਸੀ ਇਹਨਾਂ ਦਾ ਜੀ।
ਹਾਂਜੀ, ਹਾਂਜੀ।
ਪਿੰਡ ਦੇ ਵਿੱਚ ਵੀ ਚੰਗਾ ਰੁਤਬਾ ਸੀ, ਇਹ ਵੀ ਗੱਲ ਨਹੀਂ ਆਈ। ਤੇ ਬਾਕੀ ਸਾਰੇ ਪਿੰਡ ਦਾ ਬੜਾ ਵਧੀਆ ਮੇਲ ਮਿਲਾਪ ਸੀ, ਸਾਰੇ ਪਿੰਡ ਤੋਂ ਨਗਰ ਪੁੱਛ ਵੀ ਸਕਦੇ, ਬਹੁਤ ਵਧੀਆ ਸੁਭਾਅ ਸੀ, ਨੇਚਰ ਬਹੁਤ ਵਧੀਆ ਸੀ।
ਅੱਛਾ ਜੀ।
ਹਰ ਇੱਕ ਨਾਲ ਮਿਲ ਕੇ ਚੱਲਣ ਆਦਮੀ ਸੀ, ਇਨਸਾਨ ਸੀ ਜੀ।
ਅੱਛਾ ਜੀ।
ਤੇ
ਇੱਕ ਮੈਂ ਹੋਰ ਬਜ਼ੁਰਗ ਨੇ ਮੈਨੂੰ ਦੱਸਿਆ ਵੀ ਇਹ ਸਾਡੇ ਪਿੰਡ ਦੇ ਵਿੱਚ ਇੱਕ ਪਹਿਲਾ ਕਰਿਸ਼ਮਾ ਹੋਇਆ ਵਾ। ਇਹ ਬਾਪੂ ਜੀ ਨੇ, ਇਹਨੇ ਭਾਜੀ ਹੁਣਾਂ ਨੇ ਮੈਨੂੰ ਦੱਸਿਆ ਵੀ ਇਹ ਜਿਹੜੇ ਮਤਲਬ 10-11 ਘੰਟੇ ਦੇ ਵਿੱਚ ਵਕਫਾ ਪਾ ਕੇ ਗਏ ਆ ਸਾਡੇ ਪਿੰਡ ਦੇ ਵਿੱਚ। ਦੇਖੋ, ਬੜਾ ਪੁਰਾਣਾ ਜੱਦੀ ਪਿੰਡ ਹੈ ਇਹ, ਔਰ ਇਹ ਕਹਿੰਦੇ ਵੀ ਪਹਿਲਾ ਹੀ ਕਰਿਸ਼ਮਾ ਹੋਇਆ ਵਾ। ਇਹ ਸਹੀ ਹੈ ਜੀ ਬਿਲਕੁਲ?
ਇਹ ਵੇਖੋ ਜੀ, ਆਪਾਂ ਆਮ ਖਬਰਾਂ ਪੜ੍ਹਦੇ ਰਹਿੰਦੇ ਹਾਂ, ਟੀਵੀਆਂ ਤੇ ਵੇਖਦੇ ਰਹਿੰਦੇ ਹਾਂ ਵੀ ਐਕਸੀਡੈਂਟ ਹੋ ਗਏ, ਦੋਵੇਂ ਜੀ ਗੱਡੀ ਜਾਣ ਡੇ, ਕਿਤੇ ਐਕਸੀਡੈਂਟ ਹੋ ਗਿਆ, ਦੋਵਾਂ ਦੀ ਡੈਥ ਹੋ ਗਈ।
ਹਾਂਜੀ, ਹਾਂਜੀ।
ਉਹ ਕੇਸ ਤਾਂ ਅਚਾਨਕ ਆਪਾਂ ਚੱਲਦੇ ਰਹਿੰਦੇ ਆ।
ਹੋ ਗਏ।
ਪਰ ਇਹ ਜਿਹੜਾ ਕਰਿਸ਼ਮੇ ਵਾਲੀ ਗੱਲ ਹੈ, ਇਸ ਤਰ੍ਹਾਂ ਜੀ, ਬਾਪੂ 12 ਘੰਟੇ ਪਹਿਲਾਂ ਰਾਤ ਨੂੰ ਪੂਰੇ ਹੋਏ ਆ ਤੇ 12 ਘੰਟੇ ਬਾਅਦ ਹੀ ਬਾਪੂ ਮਾਤਾ ਪੂਰੀ ਹੋ ਗਈ ਬਾਅਦ ਦੇ ਵਿੱਚ।
ਸਾਡੇ ਵੇਖਣ ਤਾਂ ਪਹਿਲੀ ਵਾਰ ਆ, ਸਾਡੇ ਵੇਖਣ ਤਾਂ ਪਹਿਲੀ ਵਾਰ ਚਾਂਸ ਇਹ ਹੋਇਆ।
ਪਹਿਲੀ ਵਾਰ ਚਾਂਸ ਬਣਿਆ ਜੀ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।